ਸਤਿ ਸ੍ਰੀ ਅਕਾਲ ਜੀ, ਆਪ ਸਭ ਦਾ YouTube channel ਤੇ ਸਵਾਗਤ ਹੈ ਤੇ ਅੱਜ ਮੈਂ ਆਪ ਜੀ ਦੇ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪਾਏ ਹੋਏ ਪੂਰਨਿਆਂ ਤੇ ਥੋੜੀ ਜਿਹੀ ਵਿਚਾਰ ਕਰਾਂਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਦਾ ਪ੍ਰਕਾਸ਼ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਪੰਜ ਜਨਵਰੀ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰ ਕੌਰ ਜੀ ਦੀ ਕੁੱਖ ਤੋਂ ਹੁੰਦਾ ਹੈ ਤੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਜਿਹੜੇ ਕਿ ਪੂਰਬ ਇਲਾਕੇ ਵੱਲ ਪ੍ਰਚਾਰ ਦੇ ਲਈ ਗਏ ਹੁੰਦੇ ਨੇ, ਉਹਨਾਂ ਨੂੰ ਇਹ ਖਬਰ ਪਹੁੰਚਦੀ ਹੈ ਤਕਰੀਬਨ ਪੰਜ ਸਾਲਾਂ ਬਾਅਦ। ਇਤਿਹਾਸ ਨੇ ਜਿਵੇਂ ਲਿਖਤ ਲਿਖੀ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਗੋਬਿੰਦ ਰਾਏ ਜਿਨ੍ਹਾਂ ਦਾ ਬਚਪਨ ਦਾ ਨਾਮ ਅਤੇ ਗੋਬਿੰਦ ਦਾਸ ਵੀ ਕਈ ਇਤਿਹਾਸਕਾਰਾਂ ਨੇ ਲਿਖਿਆ ਮਿਲਦਾ ਏ। ਮਿਲਦੇ ਨੇ, ਕੁਝ ਕੁ ਸਮਾਂ ਠਹਿਰਦੇ ਨੇ, ਪਰ ਕਿਉਂਕਿ ਔਰੰਗਜ਼ੇਬ ਸੀ ਜਿਹੜਾ ਲਗਾਤਾਰ, ਕਸ਼ਮੀਰ ਦਾ ਇਲਾਕਾ ਇੱਕ ਐਸਾ ਸੀ ਜਿੱਥੇ ਵੱਡੀ ਗਿਣਤੀ ਦੇ ਵਿੱਚ ਹਿੰਦੂ ਮੱਤ ਦੇ ਨਾਲ ਸੰਬੰਧਿਤ ਰੱਖਣ ਵਾਲੇ ਲੋਕ ਰਹਿੰਦੇ ਸੀ ਤੇ ਪੰਜਾਬ ਦੇ ਵਿੱਚ ਵੀ ਕਿਉਂਕਿ ਉਸ ਸਮੇਂ ਇਹ ਸਾਰਾ ਹਿੱਸਾ ਇੱਕ ਹੀ ਸੀ, ਤਾਂ ਬਹੁਤ ਲੋਕਾਂ ਤੇ ਅਤਿਆਚਾਰ ਹੋ ਰਿਹਾ ਸੀ ਅਤੇ ਉਸ ਅਤਿਆਚਾਰ ਨੂੰ ਵੇਖਦੇ ਹੋਏ ਹੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਪਹੁੰਚ ਰਹੀਆਂ ਸੀ ਕਿ ਜ਼ੁਲਮ ਹੋ ਰਿਹਾ, ਅਤਿਆਚਾਰ ਹੋ ਰਿਹਾ, ਧਾਰਮਿਕ ਅਸਥਾਨ ਢਾਏ ਜਾ ਰਹੇ ਨੇ, ਧਾਰਮਿਕ ਚਿੰਨ੍ਹ ਲਵਾਏ ਜਾ ਰਹੇ ਨੇ। ਤੇ ਕਿਉਂਕਿ ਕਸ਼ਮੀਰ ਦੇ ਵਿੱਚ ਉਸ ਸਮੇਂ ਜਿਵੇਂ ਲਿਖਿਆ ਮਿਲਦਾ ਕਿ ਗਰੀਬੀ ਬਹੁਤ ਸੀ ਤੇ ਜਦੋਂ ਵੀ ਕਿਸੇ ਨੂੰ ਕੋਈ ਥੋੜਾ ਬਹੁਤਾ ਲਾਲਚ ਵੀ ਦਿੱਤਾ ਜਾਂਦਾ ਸੀ ਤਾਂ ਇੱਕ ਨਾਰਮਲ ਗੱਲ ਹੈ, ਕੋਈ ਰੋ ਪਿੱਟ ਕੇ ਜ਼ਿੰਦਗੀ ਜਿਉਣਾ ਨਹੀਂ ਚਾਹੁੰਦਾ ਤੇ ਕਈ ਵਾਰ ਇਨਸਾਨ ਫਿਰ ਕੁਝ ਚੀਜ਼ਾਂ ਦੀਆਂ ਸਹੂਲਤਾਂ ਦੇ ਲਈ ਤੁਰ ਪੈਂਦੇ ਨੇ। ਜਿਵੇਂ ਅੱਜ ਵੀ ਜਿਵੇਂ ਵਿੱਚ ਦੀ ਗੱਲ ਕਰਾਂ, ਅੱਜ ਇੱਕ ਤੇ ਦੁਨੀਆ ਦਾ ਰਹਿਣ ਸਹਿਣ ਜਿਉਣ ਦਾ ਢੰਗ ਐਸਾ ਹੋ ਗਿਆ ਏ, ਦੌੜ ਮਾਇਆ ਦੀ ਹੋ ਗਈ ਏ। ਛੋਟੇ ਗਰੀਬ ਲੋਕਾਂ ਦੀ ਤਾਂ ਆਪਾਂ ਗੱਲ ਕੀ ਕਰਨੀ, ਕਿਉਂਕਿ ਵੱਡੇ ਵੱਡੇ ਜਿਹੜੇ ਬਿਜ਼ਨਸਮੈਨ, ਚੰਗੇ ਵਪਾਰ ਨੇ, ਚੰਗੀਆਂ ਜ਼ਮੀਨਾਂ ਨੇ, ਉਹ ਵੀ ਇੱਕੋ ਹੀ ਦੌੜ ਦੇ ਵਿੱਚ ਨੇ। ਤਾਂ ਇੱਕ ਨਾਰਮਲ ਗੱਲ ਹੈ ਜੇ ਕਿਸੇ ਗਰੀਬ ਨੂੰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਵੱਡੀ ਲੋ ਪੱਧਰ ਤੇ ਲੋਕ ਈਸਾਈ ਬਣਦੇ ਜਾ ਰਹੇ ਨੇ, ਜੇ ਕਿਸੇ ਨੂੰ ਕੋਈ ਖਾਣ ਨੂੰ ਦਊਗਾ, ਕਿਸੇ ਦਾ ਕੋਈ ਢਿੱਡ ਭਰੂਗਾ, ਕਿਸੇ ਦੇ ਬੱਚਿਆਂ ਨੂੰ ਪੜ੍ਹਾਊਗਾ, ਤਾਂ ਓਬਵੀਅਸਲੀ ਹੈ ਕਿ ਉਹ ਇਨਸਾਨ ਉਧਰ ਨੂੰ ਤੁਰੂਗਾ। ਹਾਂ, ਇੱਥੇ ਗੱਲ ਇਹ ਠੀਕ ਹੈ, ਆਪਾਂ ਕਹਿ ਸਕਦੇ ਹਾਂ ਗੁਰੂ ਨਾਲ ਪਿਆਰ ਹੈ, ਗੁਰੂ ਨਾਲ ਸਨੇਹ ਹੋਣਾ ਚਾਹੀਦਾ ਹੈ, ਪਰ ਇਹ ਗੱਲ ਸਾਡੇ ਗੁਰੂ ਸਾਹਿਬਾਨ ਨੇ ਵੀ ਤੇ ਇਹੋ ਹੀ ਕੀਤਾ ਹੈ ਨਾ। ਉਹਨਾਂ ਨੇ ਆ ਕੇ ਬਾਂਹ ਫੜੀ, ਜ਼ੁਲਮ ਹੁੰਦੇ ਸੀ ਜ਼ੁਲਮਾਂ ਤੋਂ ਬਚਾਇਆ, ਸਰੀਰਕ ਰੂਪ ਦੇ ਵਿੱਚ, ਮਾਨਸਿਕ ਰੂਪ ਦੇ ਵਿੱਚ ਬਲਵਾਨ ਕੀਤਾ। ਅੱਜ ਅਸੀਂ ਉਹ ਸੰਦੇਸ਼ ਨੂੰ ਭੁੱਲ ਕੇ ਫਿਰ ਉਹ ਈਸਾਈ ਉਹ ਕੰਮ ਕਰ ਰਹੇ ਨੇ, ਕਿਸੇ ਢੰਗ ਨਾਲ ਕਰ ਰਹੇ ਨੇ, ਤਾਂ ਲੋਕ ਉਧਰ ਨੂੰ ਜਾਣਗੇ। ਸੋ ਔਰੰਗਜ਼ੇਬ ਉਸ ਸਮੇਂ ਇਹੀ ਕਰ ਰਿਹਾ ਸੀ, ਲਾਲਚ ਵੀ ਦੇ ਰਿਹਾ ਸੀ, ਤਾਂ ਲੋਕ ਬਣਦੇ ਜਾ ਰਹੇ ਸੀ ਮੁਸਲਮਾਨ। ਸੋ ਕਿਤੇ ਨਾ ਕਿਤੇ ਫਿਰ ਜਦੋਂ ਇਹ ਸਭ ਕੁਝ ਵਾਪਰਦਾ ਏ ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਅਨੰਦਪੁਰ ਦੀ ਧਰਤੀ ਵੱਲ ਨੂੰ ਆਉਂਦੇ ਨੇ ਤੇ ਕੁਝ ਕੁ ਸਮੇਂ ਬਾਅਦ ਫਿਰ ਉਹਨਾਂ ਨੇ ਹੁਕਮਨਾਮੇ ਭੇਜ ਕੇ ਆਪਣੇ ਮਾਤਾ ਨਾਨਕੀ ਜੀ ਅਤੇ ਆਪਣੀ ਸੁਪਤਨੀ ਮਾਤਾ ਗੁਜਰ ਕੌਰ ਜੀ, ਆਪਣੇ ਪੁੱਤਰ ਗੋਬਿੰਦ ਰਾਏ ਨੂੰ ਵੀ ਹੁਕਮਨਾਮੇ ਭੇਜ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੁਲਾ ਲਿਆ ਸੀ।
ਆਉਣ ਤੋਂ ਪਹਿਲਾਂ ਜਿਹੜੀ ਉੱਥੇ ਘਟਨਾ ਵਾਪਰਦੀ ਹੈ, ਜਿਵੇਂ ਕਿਉਂਕਿ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਭੀਖਣ ਸ਼ਾਹ ਹੋ ਗਏ, ਜਿਹੜੇ ਉਹਨਾਂ ਦੇ ਸਾਹਮਣੇ ਦੋ ਕੁੱਜੇ ਲਿਆਉਂਦੇ ਨੇ, ਤੇ ਸ਼ਿਵਦੱਤ ਹੋ ਗਏ, ਜਿਹੜੇ ਕਿ ਰਾਮ ਭਗਵਾਨ ਜੀ ਦੇ ਜਾਂ ਕ੍ਰਿਸ਼ਨ ਜੀ ਦੇ ਜਿਹੜੇ ਉਪਾਸ਼ਕ ਸਨ, ਅਤੇ ਜਿਹੜੇ ਉੱਥੇ ਇੱਕ ਰਾਜਾ ਰਹਿੰਦੇ ਸਨ, ਰਾਜਾ ਫਤਿਹ, ਤੇ ਉਹਨਾਂ ਦੇ ਘਰ ਸੁਪਤਨੀ, ਉਹ ਉਹਨਾਂ ਦੇ ਨਾਲ ਸਨੇਹ ਕਰਦੇ ਸੀ, ਪਿਆਰ ਕਰਦੇ ਸੀ, ਉਹਨਾਂ ਨੂੰ ਲਾਡ ਕਰਦੇ ਸੀ। ਉਹਨਾਂ ਦੇ ਪੁੱਤਰ ਦੇ ਰੂਪ ਦੇ ਵਿੱਚ ਬਣ ਕੇ ਗੁਰੂ ਪਾਤਸ਼ਾਹ ਨੇ ਕੋ ਕਾਫੀ ਚੰਗੀਆਂ ਸਿੱਖਿਆਵਾਂ ਆਪਣੇ ਬਚਪਨ ਤੋਂ ਹੀ ਦੇਣੀਆਂ ਸ਼ੁਰੂ ਕਰ ਦਿੱਤੀਆਂ ਸੀ। ਤਾਂ ਕਾਫੀ ਵੈਰਾਗ ਸੀ ਉਸ ਸਮੇਂ, ਕਿਉਂਕਿ ਜਦੋਂ ਗੁਰੂ ਪਾਤਸ਼ਾਹ ਵਰਗੀ ਰੂਹ ਕਿਸੇ ਨਗਰ ਤੋਂ ਜਿੱਥੇ ਉਹਨਾਂ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ, ਉੱਥੋਂ ਕਿਤੇ ਜਾਵੇਗੀ ਤਾਂ ਇੱਕ ਵੈਰਾਗ ਤੇ ਜ਼ਰੂਰ ਬਣਦਾ ਏ। ਤਾਂ ਅਨੰਦਪੁਰ ਦੀ ਧਰਤੀ ਤੇ ਪਹੁੰਚਦੇ ਨੇ ਤੇ ਉੱਥੇ ਵੀ ਜਿਵੇਂ ਗੁਰੂ ਹਰਰਾਏ ਸਾਹਿਬ ਜੀ, ਬਾਬਾ ਬੁੱਢਾ ਜੀ ਦੇ ਵੰਸ਼ ਦੇ ਵਿੱਚੋਂ ਜਾਂ ਹੋਰ ਵੀ ਗੁਰੂ ਸਾਹਿਬਾਨ ਦੀ ਜਿਹੜੀਆਂ ਸਾਹਿਬਜ਼ਾਦੇ ਸਨ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਆ ਕੇ ਸਵਾਗਤ ਕੀਤਾ, ਵੱਡੇ ਵੱਡੇ ਤੋਹਫੇ ਲਿਆਂਦੇ ਉਹਨਾਂ ਦੇ ਸਵਾਗਤ ਦੇ ਵਿੱਚ। ਹੌਲੀ ਹੌਲੀ ਵੱਡੇ ਹੁੰਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਵੱਲੋਂ ਉਹਨਾਂ ਦੀ ਸ਼ਸਤਰ ਵਿੱਦਿਆ, ਗੁਰਮੁਖੀ ਵਿੱਦਿਆ ਅਤੇ ਜਿੰਨੇ ਵੀ ਘੋੜ ਅੰਦਾਜ਼ੀ, ਤੀਰ ਅੰਦਾਜ਼ੀ ਆਦਿਕ ਵਿਦਿਆਵਾਂ ਨੇ, ਸਾਰੀਆਂ ਦਾ ਪ੍ਰਬੰਧ ਆਪਣੀ ਨਿਗਰਾਨੀ ਦੇ ਹੇਠ ਕੀਤਾ। ਤੇ ਛੋਟੀ ਉਮਰ ਦੇ ਵਿੱਚ ਕਿੰਨੇ ਨਿਪੁੰਨ ਹੋ ਚੁੱਕੇ ਨੇ, ਇਸ ਘਟਨਾ ਦਾ ਇਸ ਗੱਲ ਤੋਂ ਪਤਾ ਲੱਗਦਾ ਏ। ਜਦੋਂ ਔਰੰਗਜ਼ੇਬ ਦੇ ਸਤਾਏ ਹੋਏ ਪੁਜਾ ਪੁਜਾਰੀ, ਬ੍ਰਾਹਮਣ ਆਦਿਕ ਹਿੰਦੂ ਲੋਕ ਜਦੋਂ ਗੁਰੂ ਗੋ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ, ਜਦੋਂ ਉਹਨਾਂ ਨੂੰ ਕਿਸੇ ਪਾਸਿਓਂ ਹੋਰ ਕੋਈ ਰਾਹ ਨਹੀਂ ਮਿਲ ਰਿਹਾ ਕਿ ਹੁਣ ਕਿੱਥੇ ਜਾਈਏ, ਕਿਹਦੇ ਕੋਲੇ ਫਰਿਆਦ ਕਰੀਏ, ਕਿਉਂਕਿ ਇਸ ਦੇਸ਼ ਦੀ ਹਾਲਤ ਤੇ ਸਾਰਿਆਂ ਨੂੰ ਪਤਾ ਹੈ ਕਿ ਲੜਨਾ ਝਗੜਨਾ ਇੱਥੇ ਕਿਸੇ ਨੂੰ ਆਉਂਦਾ ਨਹੀਂ ਸੀ, ਲੋਕ ਡਰਦੇ ਸੀ। ਜਿੰਨੇ ਜ਼ੁਲਮ ਭਾਰਤ ਦੀ ਧਰਤੀ ਨੇ ਸਹੇ ਨੇ, ਇਹਦਾ ਵੱਡਾ ਕਾਰਨ ਇਹ ਰਿਹਾ, ਇਹ ਲੋਕ ਇਹ ਮੰਨ ਕੇ ਬੈਠੇ ਸੀ ਕਿ ਜੋ ਕੁਝ ਸਾਡੇ ਨਾਲ ਹੋ ਰਿਹਾ, ਜੋ ਕੁਝ ਸਾਡੇ ਨਾਲ ਵਾਪਰ ਰਿਹਾ, ਇਹ ਰੱਬ ਵੱਲੋਂ ਸਾਡੀ ਕਿਸਮਤ ਦੇ ਵਿੱਚ ਲਿਖਿਆ ਗਿਆ, ਰੱਬ ਵੱਲੋਂ ਸਾਡੇ ਭਾਗਾਂ ਵਿੱਚ ਲਿਖਿਆ ਗਿਆ, ਇਹ ਅਸੀਂ ਆਪਣੇ ਕਰਮਾਂ ਦਾ ਲੇਖਾ ਜੋਖਾ ਭੋਗ ਰਹੇ ਹਾਂ। ਤਾਂ ਇਹਨਾਂ ਸਿੱਖਿਆਵਾਂ ਨੂੰ ਲਗਾਤਾਰ ਇਹ ਲੋਕ ਮੰਨਦੇ ਆ ਰਹੇ ਸੀ। ਹੁਣ ਇਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਜਿਹੜਾ ਜਜ਼ਬਾ, ਜਿਹੜਾ ਜੀਵਨ ਜਿਉਣ ਦਾ ਢੰਗ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲੇ ਜਾਮੇ ਤੋਂ ਲੈ ਕੇ ਭਰਿਆ, ਉਹਨੂੰ ਸਮਾਂ ਤਾਂ ਲੱਗਣਾ ਸੀ। ਹੁਣ ਇਹਨਾਂ ਕੋਲੇ ਵੀ ਕੋਈ ਰਾਹ ਨਹੀਂ ਬਚਿਆ, ਤਾਂ ਇਹ ਸਿੱਧਾ ਆ ਜਾਂਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ। ਹੁਣ ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਖੜੇ ਨੇ, ਬਚਪਨ 'ਚ ਜਿਹੜਾ ਉਹਨਾਂ ਦਾ ਜੀਵਨ ਦੀ ਝਲਕ ਪੈਂਦੀ ਏ। ਜਦੋਂ ਗੁਰੂ ਪਿਤਾ ਨੇ ਕਿਹਾ ਕਿ ਇਸ ਜ਼ੁਲਮ ਨੂੰ ਰੋਕਣ ਦੇ ਲਈ ਕਿਸੇ ਮਹਾਂਪੁਰਖ, ਕਿਸੇ ਸਿਆਣੇ ਇਨਸਾਨ ਦੀ ਬਲੀ ਦੀ ਜ਼ਰੂਰਤ ਹੈ, ਤਾਂ ਗੁਰੂ ਗੋਬਿੰਦ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਤੁਹਾਡੇ ਤੋਂ ਵੱਡਾ ਕੋਈ ਬਲੀਦਾਨ ਕੌਣ ਹੋ ਸਕਦਾ ਏ, ਜਿਹੜਾ ਕਿਸੇ ਦੇ ਮਨੁੱਖੀ ਹੱਕਾਂ ਦੇ ਲਈ, ਕਿਸੇ ਨੂੰ ਹਿਫਾਜ਼ਤ ਕਰਨ ਦੇ ਲਈ ਆਪਣੇ ਆਪ ਦਾ ਬਲੀਦਾਨ ਦੇ ਸਕੇ। ਤਾਂ ਉੱਥੇ ਬਹੁਤ ਸਲਾਹ ਮਸ਼ਵਰਾ ਹੋਣ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਨਾਲ ਦੀ ਨਾਲ ਇਹ ਫੈਸਲਾ ਸੁਣਾ ਦਿੱਤਾ ਕਿ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਅੱਜ ਤੋਂ ਬਾਅਦ ਸਾਡਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ, ਜੇ ਉਹ ਈਨ ਮੰਨ ਲੈਣਗੇ ਤਾਂ ਅਸੀਂ ਵੀ ਈਨ ਮੰਨ ਲਵਾਂਗੇ। ਹੁਣ ਇਹਨਾਂ ਨੇ ਵੇਖੋ, ਹਿੰਦੂਆਂ ਨੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਆਪਣਾ ਗੁਰੂ ਮੰਨਿਆ। ਤੇ ਇਹ ਗੱਲ ਕਿਸੇ ਨੂੰ ਭੁੱਲਣੀ ਨਹੀਂ ਚਾਹੀਦੀ ਕਿ ਕਿੰਨਾ ਵੱਡਾ ਅਹਿਸਾਨ ਗੁਰੂ ਸਾਹਿਬਾਨ ਦਾ ਇਸ ਧਰਮ ਦੇ ਤਿਲਕ ਜੰਜੂ ਮੰਦਰ ਧਾਰਮਿਕ ਰਸਮਾਂ ਰੀਤਾਂ ਨੂੰ ਨਿਭਾਉਣ ਦੇ ਲਈ, ਇਹਨਾਂ ਨੂੰ ਬਚਾਉਣ ਦੇ ਲਈ ਉਹਨਾਂ ਨੇ ਨਿਭਾਇਆ ਏ।
ਤੇ ਅੱਜ ਲੋਕ ਲੋਕਾਂ ਨੂੰ ਬਿਲਕੁਲ ਵੀ ਇਹ ਗੱਲ ਆਪਣੇ ਚਿਹਨ ਦੇ ਵਿੱਚੋਂ ਵਿਸਾਰਨੀ ਨਹੀਂ ਚਾਹੀਦੀ ਕਿ ਗੁਰੂ ਸਾਹਿਬਾਨ ਦੇ ਵੱਡੇ ਪਰ ਉਪਕਾਰਾਂ ਕਰਕੇ ਹੀ ਉਹ ਇੰਨਾ ਸੋਹਣਾ ਜੀਵਨ ਜਿਉ ਰਹੇ ਨੇ, ਆਪਣੀਆਂ ਧਰਮ ਦੀਆਂ ਰੋਹ ਰੀਤਾਂ ਨਿਭਾ ਰਹੇ ਨੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਉਸ ਤੋਂ ਬਾਅਦ ਔਰੰਗਜ਼ੇਬ ਦਾ ਫਰਮਾਨ ਆਉਣ ਤੋਂ ਪਹਿਲਾਂ ਹੀ ਦਿੱਲੀ ਵੱਲ ਨੂੰ ਤੁਰ ਪੈਂਦੇ ਨੇ ਤੇ ਦਿੱਲੀ ਵੱਲ ਨੂੰ ਗਏ ਨੇ ਆਪਣੇ ਨਾਲ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੇ ਜੀ, ਇਹ ਗੁਰਸਿੱਖ, ਭਾਈ ਜੈਤਾ ਜੀ, ਹੋਰ ਵੀ ਗੁਰਸਿੱਖਾਂ ਨੂੰ ਨਾਲ ਆਪਣੇ ਲੈ ਕਰਕੇ ਗਏ ਨੇ। ਪਲੈਨਿੰਗ ਇੱਕ ਹੋਈ ਸੀ ਕਿ ਕਿਵੇਂ ਕੀ ਕੁਝ ਵਾਪਰੇਗਾ ਤੇ ਗੁਰਤਾ ਗੱਦੀ ਉਹ ਪਹਿਲਾਂ ਹੀ ਦੇ ਗਏ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ, ਕਿਉਂਕਿ ਉਹਨਾਂ ਦੀ ਪਹਿਲਾਂ ਵੀ ਦੋ ਵਾਰ ਗ੍ਰਿਫਤਾਰੀ ਹੋਈ ਸੀ। ਪਹਿਲਾਂ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਹੁੰਦੀ ਹੈ, ਫਿਰ ਸੋਲਾਂ ਸੌ ਸੱਤਰ ਈਸਵੀ ਦੇ ਵਿੱਚ ਹੁੰਦੀ ਹੈ। ਅਖੀਰਲੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ ਇਹ ਵੀ ਰੰਗੜਾਂ ਤੋਂ ਹੁੰਦੀ ਹੈ, ਰੋਪੜ ਦੇ ਲਾਗੇ। ਤਾਂ ਇਹ ਵੀ ਇਹ ਜਿਹੜੀ ਗ੍ਰਿਫਤਾਰੀ ਹੈ ਇਹ ਵੀ ਜਾ ਕਰਕੇ ਕਿਤੇ ਸ਼ਹੀਦੀ ਦਾ ਕਾਰਨ ਸੀ। ਉਹਨਾਂ ਨੂੰ ਪਤਾ ਸੀ ਕਿ ਇਸ ਵਾਰ ਮੁੜਾਂਗੇ ਨਹੀਂ, ਤਾਂ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ, ਗੁਰਤਾ ਗੱਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸੌਂਪ ਦਿੱਤੀ ਸੀ। ਉਹ ਤੁਰ ਪੈਂਦੇ ਨੇ, ਪ੍ਰਚਾਰ ਕਰਦੇ ਕਰਦੇ ਅੱਗੇ ਪਹੁੰਚਦੇ ਨੇ। ਤਾਂ ਔਰੰਗਜ਼ੇਬ ਉਸ ਸਮੇਂ ਰਾਵਲਪਿੰਡੀ ਵੱਲ ਗਿਆ ਹੋਇਆ ਸੀ, ਜਿਹੜਾ ਕਿ ਦਿੱਲੀ ਵਿੱਚ ਨਹੀਂ ਸੀ। ਪਰ ਉਹਨੇ ਜਲਾਲੂਦੀਨ, ਜਿਹੜਾ ਕਿ ਜਲਾਦ ਸੀ ਜਿਸ ਨੇ ਸ਼ਹੀਦ ਕੀਤਾ, ਤੇ ਕਾਜੀ ਸੀ ਤੇ ਜਿਹੜਾ ਕੋਤਵਾਲ ਸੀ ਆਦਿਕ ਜਿੰਨੇ ਵੀ ਸੀਗੇ ਉੱਥੇ ਹਾਜ਼ਰ ਸੀ। ਹੁਣ ਪਹਿਲਾਂ ਤੇ ਉਹਨਾਂ ਨੇ ਵੇਖੋ ਕੀ ਕੀਤਾ ਕਿ ਗੁਰੂ ਪਿਆਰਿਆਂ ਨੂੰ ਜਿਹੜੇ ਨਾਲ ਤਿੰਨ ਗੁਰਸਿੱਖ ਕੀ ਗਏ ਨੇ, ਉਹਨਾਂ ਨੂੰ ਸ਼ਾਮ ਦਾਮ ਭੇਦ ਡੰਡ ਤਿੰਨੇ ਤਰੀਕਿਆਂ ਦੇ ਨਾਲ ਗੁਰੂ ਸਾਹਿਬਾਨ ਤੇ ਗੁਰਸਿੱਖਾਂ ਨੂੰ ਡਰਾਉਣ, ਧਮਕਾਉਣ, ਲਾਲਚ ਦੇਣ ਦਾ, ਆਪਸੀ ਭੇਦ ਖੜੇ ਕਰਨ ਦਾ ਕਾਫੀ ਯਤਨ ਕੀਤਾ, ਪਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਗੁਰਸਿੱਖ ਡੋਲਦਾ ਨਹੀਂ। ਭਾਈ ਮਤੀ ਦਾਸ ਜੀ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਏ ਆਰੇ ਦੇ ਨਾਲ ਚੀਰ ਕੇ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਦਿੱਤਾ ਜਾਂਦਾ ਏ। ਭਾਈ ਦਿਆਲਾ ਜੀ ਨੂੰ ਉਬਲਦੇ ਦੇਗ ਦੇ ਵਿੱਚ ਉਬਾਲ ਦਿੱਤਾ ਜਾਂਦਾ ਏ। ਹੁਣ ਇਹ ਸ਼ਹੀਦੀਆਂ ਸੁਣਾਉਣੀਆਂ ਬੜੀਆਂ ਸੌਖੀਆਂ ਨੇ, ਪਰ ਇਹਨਾਂ ਦੇ ਪਿੱਛੇ ਜਿਹੜਾ ਦਰਦ ਹੈ, ਜਿਹੜਾ ਜਿਹੜੀ ਜਿੰਨੀ ਵੱਡੀ ਉਹ ਸ਼ਹੀਦੀ ਹੈ, ਉਹਨੂੰ ਮਹਿਸੂਸ ਕਰਨਾ ਬੜਾ ਜ਼ਰੂਰੀ ਹੈ। ਹੁਣ ਇਹ ਤਿੰਨੇ ਸਹੀ ਤਸੀਹੇ ਜਿਹੜੇ ਗੁਰਸਿੱਖਾਂ ਨੂੰ ਦਿੱਤੇ ਗਏ ਗੁਰੂ ਪਾਤਸ਼ਾਹ ਦੇ ਸਾਹਮਣੇ ਸੀ। ਉਹਨਾਂ ਨੂੰ ਇਹ ਸੀ ਕਿ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਡੋਲ ਜਾਣਗੇ। ਤੇ ਜਿਹੜੇ ਪਿੰਜਰੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਰੱਖਿਆ ਗਿਆ ਸੀ, ਉਹ ਪਿੰਜਰਾ ਕਹਿ ਲਓ ਕਿ ਬਿਲਕੁਲ ਪੂਰੇ ਪੂਰੇ ਸਾਈਜ਼ ਦਾ ਬਣਾਇਆ ਗਿਆ, ਕਿੱਲ ਉਹਦੇ ਵਿੱਚ ਲੱਗੇ ਹੋਏ ਨੇ, ਨਾ ਚੰਗੀ ਤਰ੍ਹਾਂ ਬੈਠ ਸਕਦੇ ਨੇ, ਖੜੇ ਤਾਂ ਹੋ ਹੀ ਨਹੀਂ ਨਾ ਸਕਦੇ, ਤਾਂ ਉਹਦੇ ਵਿੱਚ ਬੰਦਾ ਜਕੜਿਆ ਹੋਇਆ ਏ। ਤਾਂ ਗੁਰੂ ਪਾਤਸ਼ਾਹ ਨੂੰ ਇਸ ਤਰ੍ਹਾਂ ਜਕੜ ਕੇ ਬਿਠਾਇਆ ਹੋਇਆ ਸੀ। ਤਾਂ ਗੁਰੂ ਪਾਤਸ਼ਾਹ ਜੀ ਅੱਗੇ ਕਾਜੀ ਕਹਿੰਦਾ ਏ, ਅਸੀਂ ਸਾਡੀਆਂ ਪੁਸ਼ਤਾਂ ਤੋਂ ਮੈਂ ਕਾਜੀ ਹਾਂ। ਕੋਤਵਾਲ ਕਹਿੰਦਾ ਮੈਂ ਸਾਡੇ ਚੱਲਦੇ ਹੋਏ ਪੁਰਾਣੇ ਸਮੇਂ ਤੋਂ ਮੈਂ ਕੋਤਵਾਲ ਹਾਂ। ਤੇ ਜਲਾਲੂਦੀਨ ਕਹਿੰਦਾ ਜੀ ਅਸੀਂ ਵੀ ਪੁਰਾਣੇ ਸਮੇਂ ਦੇ ਚੰਗੇ ਚੱਲਦੇ ਹੋਏ ਇਦਾਂ ਜ਼ੁਲਮਾਂ ਟਾਕਰਿਆਂ ਦੇ ਨਾਲ ਚੱਲਦੇ ਆ ਰਹੇ ਜਾਂ ਜ਼ੁਲਮਾਂ ਨੂੰ ਕਰਦੇ ਹੋਏ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹੋਏ ਹਾਂ। ਤਾਂ ਗੁਰੂ ਗੋਬਿੰਦ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਵੀ ਕਿਹਾ ਕਿ ਅਸੀਂ ਵੀ ਸ਼ਹੀਦੀਆਂ ਦੇ ਵਿੱਚੋਂ ਹੀ ਜਨਮੇ ਹਾਂ, ਸਾਡਾ ਵੀ ਜਨਮ ਸ਼ਹੀਦੀਆਂ ਦੇ ਵਿੱਚੋਂ ਹੋਇਆ ਹੈ। ਕਹਿੰਦੇ ਸੋਹਣਾ ਮੇਲ ਹੋਇਆ ਹੈ। ਤਾਂ ਹੁਣ ਇੱਥੇ ਗੁਰੂ ਪਾਤਸ਼ਾਹ ਜੀ ਪਾਠ ਸ਼ੁਰੂ ਕਰਦੇ ਨੇ।
ਤਾਂ ਉਹਨਾਂ ਨੂੰ ਕਰਾਮਾਤ ਦਿਖਾਉਣ ਦਾ, ਧਰਮ ਪਰਿਵਰਤਨ ਕਰਨ ਦਾ ਅਖੀਰਲਾ ਡਰਾਵਾ ਮੌਤ ਦਾ ਦਿੱਤਾ ਜਾਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਸਾਡੇ ਧਰਮ ਦੇ ਵਿੱਚ ਨਾ ਤੇ ਕਰਾਮਾਤ ਦਿਖਾਈ ਜਾਂਦੀ ਹੈ, ਨਾ ਅਸੀਂ ਮੰਨਦੇ ਹਾਂ। ਤੇ ਦੂਜੀ ਗੱਲ, ਧਰਮ ਪਰਿਵਰਤਨ ਨਹੀਂ ਹੋ ਸਕਦਾ, ਧਰਮ ਇੱਕੋ ਹੈ, ਮਨੁੱਖਤਾ ਦਾ ਧਰਮ। ਤੇ ਜੇ ਤੁਸੀਂ ਕਹਿੰਦੇ ਹੋ ਧੱਕੇ ਦੇ ਨਾਲ ਕਿਸੇ ਨੂੰ ਧਾਰਮਿਕ ਬਣਾਉਣਾ ਹੈ ਜਾਂ ਧਰਮ ਦੇ ਵਿੱਚ ਲੈ ਕੇ ਆਉਣਾ ਹੈ, ਇਹ ਟੋਟਲੀ ਗਲਤ ਹੈ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹ ਚੀਜ਼ਾਂ ਨੂੰ ਨਾ ਮੰਨਦੇ ਹੋਏ, ਇਹਨਾਂ ਗੱਲਾਂ ਨੂੰ ਨਾ ਮੰਨਦੇ ਹੋਏ ਗੁਰੂ ਪਾਤਸ਼ਾਹ ਜੀ ਦਾ ਸੀਸ ਧੜ ਤੋਂ ਅਲੱਗ ਕਰਦੇ ਹੋਏ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਧੜ ਭਾਈ ਲੱਖੀ ਸ਼ਾਹ ਵਣਜਾਰਾ ਜੀ ਆਪਣੇ ਘਰ ਨੂੰ ਅੱਗ ਲਾ ਕੇ ਸੰਸਕਾਰ ਕਰਦੇ ਨੇ ਅਤੇ ਗੁਰੂ ਪਾਤਸ਼ਾਹ ਦਾ ਸੀਸ ਹੈ ਜੋ ਭਾਈ ਜੈਤਾ ਬਾਬਾ ਜੀਵਨ ਜੀ ਉਠਾ ਕੇ ਕਈ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਕੀਰਤਪੁਰ ਦੀ ਧਰਤੀ ਤੇ ਪਹੁੰਚਦੇ ਨੇ। ਗੁਰੂ ਪਾਤਸ਼ਾਹ ਉੱਥੇ ਆਉਂਦੇ ਨੇ, ਬਾਅਦ ਵਿੱਚ ਅਨੰਦਪੁਰ ਸਾਹਿਬ ਜਾ ਕਰਕੇ ਇੱਦਾਂ ਉਹ ਜਿਹੜੀਆਂ ਘਟਨਾਵਾਂ ਅੱਗੇ ਜੋ ਰਸਮਾਂ ਹੁੰਦੀਆਂ ਨੇ ਜਾਂ ਸੰਸਕਾਰ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਹੜੇ ਕਿ ਉਸ ਸਮੇਂ ਸਿਰਫ ਨੌ ਸਾਲ ਦੇ ਸੀ, ਗੁਰਤਾ ਗੱਦੀ ਸੰਭਾਲ ਚੁੱਕੇ ਸੀ, ਉਹਨਾਂ ਨੇ ਜੰਗੀ ਪ੍ਰਬੰਧ ਹੈ ਜਿਹੜਾ ਉਹ ਅਨੰਦਪੁਰ ਦੀ ਧਰਤੀ ਤੇ ਕਰਨਾ ਸ਼ੁਰੂ ਕਰ ਦਿੱਤਾ। ਗੁਰਸਿੱਖਾਂ ਨੂੰ ਫਰਮਾਨ ਭੇਜੇ ਕਿ ਰਾਜੇ ਮਹਾਰਾਜਿਆਂ ਦੀ ਤਰ੍ਹਾਂ ਰਹਿਣਾ ਹੈ, ਸ਼ਸਤਰ ਤਿਆਰ ਕਰੋ, ਘੋੜੇ ਤਿਆਰ ਕਰੋ, ਜੰਗੀ ਯੁੱਧਾਂ ਨੂੰ ਯਾਦ ਤਿਆਰ ਕਰੋ। ਤੇ ਉਹਨਾਂ ਨੇ ਫਿਰ ਹੌਲੀ ਹੌਲੀ ਸਮਾਂ ਪਾ ਕੇ ਜਦੋਂ ਪਹਿਲੀ ਜਿਹੜੀ ਜੰਗ ਹੁੰਦੀ ਹੈ ਭੰਗਾਣੀ ਦੀ ਜੰਗ, ਜਿਹੜੀ ਕਿ ਸੋਲਾਂ ਸੌ ਛਿਆਸੀ ਈਸਵੀ ਦੇ ਵਿੱਚ ਹੁੰਦੀ ਹੈ, ਬੇਵਜ੍ਹਾ ਹੁੰਦੀ ਹੈ, ਉਹ ਜਿਹੜੀ ਕਿ ਜੰਗ ਵੱਡੇ ਪੱਧਰ ਤੇ ਗੁਰੂ ਪਾਤਸ਼ਾਹ ਜੀ ਜਿੱਤੇ। ਨਾ ਕੋਈ ਬਹੁਤਾ ਤਿਆਰੀ ਸੀ, ਨਾ ਕੋਈ ਬਹੁਤਾ ਇੰਨਾ ਪ੍ਰਬੰਧ ਕੀਤਾ ਹੋਇਆ ਸੀ। ਆਪਣੇ ਹੀ ਪਿਆਰੇ ਗੁਰਸਿੱਖ ਤੇ ਭੀਖਣ ਸ਼ਾਹ, ਪੀਰ ਬੁੱਧੂ ਸ਼ਾਹ ਦੇ ਜਿਹੜੇ ਉਪਾਸ਼ਕ ਸੀ, ਜਿਨ੍ਹਾਂ ਨੂੰ ਉਹਨਾਂ ਨੇ ਪਠਾਣਾਂ ਨੂੰ ਭਰਤੀ ਕਰਵਾਇਆ ਸੀ ਆਦਿਕ, ਉਹ ਵੀ ਵਿੱਚੇ ਸਨ, ਵਿੱਚੋਂ ਭੱਜ ਜਾਂਦੇ ਨੇ। ਫਿਰ ਉਹ ਆਪਣੇ ਪੁੱਤਰਾਂ ਨੂੰ ਲੈ ਕੇ ਆਉਂਦੇ ਨੇ, ਆਪਣੇ ਸੇਵਕਾਂ ਨੂੰ ਲੈ ਕੇ ਆਉਂਦੇ ਨੇ ਤੇ ਇਸ ਤਰ੍ਹਾਂ ਮਾਮਾ ਕਿਰਪਾਲ ਚੰਦ ਤੇ ਆਦਿਕ ਹੋਰ ਗੁਰਸਿੱਖ ਵੀ ਇਸ ਜੰਗ ਦੇ ਵਿੱਚ ਲੜਦੇ ਹੋਏ ਕਾਫੀ ਸ਼ਹੀਦੀਆਂ ਵੀ ਹੁੰਦੀਆਂ ਨੇ, ਪਰ ਜਿੱਤ ਪ੍ਰਾਪਤ ਹੁੰਦੀ ਹੈ। ਅਤੇ ਉਸ ਤੋਂ ਬਾਅਦ ਹੀ ਗੁਰੂ ਪਾਤਸ਼ਾਹ ਜੀ ਨੇ ਜਿਵੇਂ ਰਾਜਾ ਦੀਪ ਚੰਦ ਦੀ ਰਾਣੀ, ਜਿਹੜੀ ਕਿ ਰਾਣੀ ਚੰਪਾ, ਉਸ ਦੇ ਕਹਿਣ ਤੇ ਇਹ ਨਗਰ ਵੀ ਵਸਾਇਆ ਸੀਗਾ, ਜਿਹੜਾ ਕਿ ਪਾਉਂਟਾ ਸਾਹਿਬ ਦਾ ਨਗਰ ਵਸਾਉਣਾ ਆਦਿਕ ਇਹ ਨਗਰ ਵਸਾਏ ਗਏ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਸੌਰੀ, ਇਹ ਨਗਰ ਜਿਹੜਾ ਵਸਾਇਆ ਸੀਗਾ ਰਾਣੀ ਚੰਪਾ ਤੋਂ ਇਹ ਜ਼ਮੀਨ ਖਰੀਦ ਕੇ। ਉਹ ਤੋਂ ਬਾਅਦ ਪਾਉਂਟਾ ਸਾਹਿਬ ਦੀ ਧਰਤੀ ਤੇ ਨਗਰ ਵਸਾਉਣਾ ਆਦਿਕ ਹੋਰ ਵੀ ਇਸ ਤਰ੍ਹਾਂ ਦੀਆਂ ਬਹੁਤ ਘਟਨਾਵਾਂ ਗੁਰੂ ਸਾਹਿਬਾਨ ਦੀ ਜ਼ਿੰਦਗੀ ਦੇ ਵਿੱਚ ਵਾਪਰਦੀਆਂ ਨੇ। ਉਹ ਤੋਂ ਬਾਅਦ ਫਿਰ ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪੰਜ ਕਿਲ੍ਹੇ ਵਸਾਏ, ਆਨੰਦਗੜ੍ਹ, ਲੋਹਗੜ੍ਹ, ਹੋਲਗੜ੍ਹ, ਤਾਰਾਗੜ੍ਹ ਅਤੇ ਫਤਿਹਗੜ੍ਹ ਆਦਿਕ ਕਿਲ੍ਹੇ ਵਸਾਏ, ਜਿਹੜੇ ਹਿਫਾਜ਼ਤ ਦੇ ਲਈ ਵਸਾਏ ਵਸਾਏ ਗਏ ਸੀ, ਕਿਉਂਕਿ ਗੁਰੂ ਪਾਤਸ਼ਾਹ ਨੂੰ ਪਤਾ ਸੀ ਕਿ ਜਿਹੜੇ ਪਹਾੜੀ ਰਾਜੇ ਨੇ ਜਾਂ ਅਮਚ ਅਜਮੇਰ ਚੰਦ ਹੈ ਜਿਹੜਾ ਕਹਿਲੂਰ ਦਾ ਰਾਜਾ ਹੈ, ਇਹਨਾਂ ਨੇ ਮੰਨਣਾ ਨਹੀਂ, ਇਹ ਦੋ ਦੋਗਲੇ ਰਹੇ ਨੇ ਗੁਰੂ ਸਾਹਿਬਾਨ ਦੇ ਨਾਲ। ਇਹਨਾਂ ਨੇ ਕਦੇ ਤੇ ਗੁਰੂ ਪਾਤਸ਼ਾਹ ਤੋਂ ਹੈ ਸਹਾਇਤਾ ਮੰਗੀ, ਕਿਤੇ ਜਾ ਕੇ ਫਿਰ ਮੁਗਲਾਂ ਨਾਲ ਰਲ ਜਾਂਦੇ ਸੀ, ਫਿਰ ਖੁਦ ਹਮਲੇ ਕਰਦੇ ਸੀ। ਸਾਰਾ ਸਮਾਂ ਇਹਨਾਂ ਨੇ ਇਦਾਂ ਰੱਖਿਆ। ਤੇ ਜਿਹੜੀ ਸਭ ਤੋਂ ਵੱਡੀ ਘਟਨਾ ਮਿਲਦੀ ਇਹਨਾਂ ਦੀ ਦੋਗਲੀ ਨੀਤੀ, ਜਦੋਂ ਪੰਮਾ ਪ੍ਰੋਹਿਤ ਸਤਾਰਾਂ ਸੌ ਈਸਵੀ ਦੇ ਵਿੱਚ ਗਊ ਬਣਾ ਕੇ ਲੈ ਕੇ ਜਾਂਦਾ ਏ, ਸੋਹਾਂ ਖਾਂਦਾ ਏ, ਤਾਂ ਗੁਰੂ ਪਾਤਸ਼ਾਹ ਨਿਰਮੋਹਗੜ੍ਹ ਦੇ ਕਿਲ੍ਹੇ ਤੱਕ ਜਾਂਦੇ ਨੇ, ਪਿੱਛੋਂ ਹਮਲਾ ਕਰ ਦਿੰਦੇ ਨੇ, ਗੁਰੂ ਪਾਤਸ਼ਾਹ ਫਿਰ ਵਾਪਸ ਆ ਜਾਂਦੇ ਨੇ ਅਨੰਦਪੁਰ ਦੀ ਧਰਤੀ ਤੇ। ਤੇ ਇਦਾਂ ਇਹਨਾਂ ਨੇ ਧੋਖੇ ਗੁਰੂ ਸਾਹਿਬਾਨ ਨੇ ਬਹੁਤ ਕੀਤੇ ਨੇ ਇਹਨਾਂ ਨੇ।
ਧੋਖਿਆਂ ਕਰ ਕਰਕੇ ਬਸ ਵਿਸ਼ਵਾਸਘਾਤ ਕੀਤਾ ਇਹਨਾਂ ਨੇ। ਤਾਂ ਉਹ ਤੋਂ ਬਾਅਦ ਫਿਰ ਜਿਹੜੀਆਂ ਟੋਟਲ ਜੰਗਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਚੌਦਾਂ ਜੰਗਾਂ ਲੜੀਆਂ, ਜਿਵੇਂ ਸਰਹੰਦ ਦੇ ਵਿੱਚ ਗੁਰੂ ਪਾਤਸ਼ਾਹ ਦੇ ਬੱਚਿਆਂ ਦਾ ਸ਼ਹੀਦ ਹੋ ਜਾਣਾ, ਚਮਕੌਰ ਦੀ ਜੰਗ ਹੋ ਜਾਣਾ, ਤੇ ਜਾਂ ਫਿਰ ਹੋਰ ਜੰਗਾਂ ਜਿਹੜੀਆਂ ਮੁਕਤਸਰ ਦੀ ਜੰਗ ਹੋ ਜਾਣਾ, ਅਤੇ ਹੋਰ ਵੀ ਇਹਦੇ ਵਿੱਚ ਜੰਗਾਂ ਕਈ ਚੱਲਦੀਆਂ ਰਹਿੰਦੀਆਂ ਸੀਗੀਆਂ। ਆਨੰਦਪੁਰ ਦੀ ਧਰਤੀ ਤੇ ਪਹਿਲਾਂ ਤਾਂ ਪੰਜ ਛੇ ਜੰਗਾਂ ਗੁਰੂ ਪਾਤਸ਼ਾਹ ਨੇ ਲੜੀਆਂ ਸੀ। ਸੋ ਇਦਾਂ ਜੰਗਾਂ ਲੜੀਆਂ ਤੇ ਸਤਾਰਾਂ ਸੌ ਇੱਕ ਈਸਵੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਹੋਲੇ ਮਹੱਲੇ ਦੀ ਨੀਂਹ ਰੱਖ ਮਤਲਬ ਸਥਾਪਨਾ ਕੀਤੀ ਸੀਗੀ, ਤੇ ਜਿਹੜਾ ਖਾਲਸਾ ਸਾਜਣਾ ਆਦਿ ਉਹ ਘਟਨਾ ਆਪ ਸਭ ਨੂੰ ਪਹਿਲਾਂ ਪਤਾ ਨੇ। ਤਾਂ ਉਹਦੇ ਵਿੱਚ ਗੁਰੂ ਪਾਤਸ਼ਾਹ ਨੇ ਫਿਰ ਜਿਹੜਾ ਸਿੰਘਾਂ ਨੂੰ ਦੋ ਜੱਥੇ ਬਣਾ ਕੇ ਆਪਸ ਦੇ ਵਿੱਚ ਉਹਨਾਂ ਦੇ ਯੁੱਧ ਕਰਵਾਉਣੇ, ਉਹਨਾਂ ਨੂੰ ਨੀਤੀਆਂ ਸਿਖਾਉਣੀਆਂ, ਕਿਵੇਂ ਯੁੱਧ ਜਿੱਤਣਾ ਹੈ, ਕਿਵੇਂ ਸਾਰੀ ਤਿਆਰੀ ਕਰਨੀ ਹੈ। ਦੇਖੋ, ਇੰਨੀ ਬਿਆਲੀ ਕੁ ਸਾਲ ਦੀ ਉਮਰ ਦੇ ਵਿੱਚ ਗੁਰੂ ਪਾਤਸ਼ਾਹ ਇੰਨੇ ਸੂਝਵਾਨ ਨੇ, ਇੰਨੀ ਦੂਰਅੰਦੇਸ਼ੀ ਹੈ ਉਹਨਾਂ ਦੀ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਵੱਡੇ ਪੂਰਨੇ ਪਾਏ। ਅਤੇ ਇਸੇ ਹੀ ਤਰ੍ਹਾਂ ਫਿਰ ਜਦੋਂ ਅਖੀਰ ਤੇ ਜਾ ਕੇ ਸਾਰਾ ਅਨੰਦਪੁਰ ਦਾ ਕਿਲ੍ਹਾ ਵੀ ਛੱਡਣਾ ਪੈਂਦਾ ਏ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਮੁਕਤਸਰ ਦੀ ਜੰਗ ਹੋ ਜਾਂਦੀ ਹੈ, ਦਮਦਮਾ ਸਾਹਿਬ ਧਰਤੀ ਤੋਂ ਨੰਦੇੜ ਜਾਂਦੇ ਨੇ, ਉੱਥੇ ਪਿੱਛੇ ਪਠਾਣਾਂ ਦਾ ਜਾਣਾ, ਉਹਨਾਂ ਦੇ ਖੰਜਰ ਮਾਰਨਾ, ਇਹ ਸਾਰਾ ਕੁਝ ਸ਼ਹੀਦੀ ਤੱਕ ਉਹਨਾਂ ਦੇ ਚੱਲਦਾ ਏ। ਤੇ ਉਹ ਆਖਰ ਨੂੰ ਇਸ ਜੋਤੀ ਜੋਤ ਜਾਂ ਕਹਿ ਜੋਤੀ ਜੋਤ ਬਹੁਤੀਆਂ ਬੁੱਕਾਂ ਦੇ ਵਿੱਚ ਲਿਖਿਆ ਹੋਇਆ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸ਼ਹੀਦ ਮੰਨਦੇ ਨੇ ਬਹੁਤੇ ਲੇਖਕ। ਕਹਿਣ ਨੂੰ ਸਾਰੇ ਕਈ ਵਾਰ ਕਹਿ ਦਿੰਦੇ ਨੇ ਕਿ ਗੁਰੂ ਪਾਤਸ਼ਾਹ ਜੋਤੀ ਜੋਤ ਸਮਾਏ, ਪਰ ਬਹੁਤੇ ਲੇਖਕ ਸ਼ਹੀਦ ਹੀ ਮੰਨਦੇ ਨੇ। ਇਸ ਇਤਿਹਾਸ ਨੂੰ ਇਸ ਤਰ੍ਹਾਂ ਅਸੀਂ ਸਮਝਦੇ ਹਾਂ ਕਿ ਗੁਰੂ ਪਾਤਸ਼ਾਹ ਨੇ ਥੋੜ੍ਹੇ ਸਮੇਂ ਦੇ ਵਿੱਚ, ਜੀਵਨ ਦੇ ਥੋੜ੍ਹੇ ਆਯੂ ਦੇ ਵਿੱਚ ਉਹਨਾਂ ਨੇ ਵੱਡੇ ਪੂਰਨੇ ਪਾਏ, ਵੱਡੇ ਕਾਰਨਾਮੇ ਕੀਤੇ ਅਤੇ ਗੁਰੂ ਨਾਨਕ ਦੀ ਜੋਤ ਨੂੰ ਹੋਰਨਾਂ ਤੱਕ ਐਸੇ ਢੰਗ ਦੇ ਨਾਲ ਪੇਸ਼ ਕੀਤਾ ਕਿ ਸਮਾਜ ਅੱਜ ਵੀ ਉਸ ਤੋਂ ਸਿੱਖਿਆ ਲੈਂਦਾ ਹੈ, ਅੱਜ ਵੀ ਉਸ ਦੇ ਆਧਾਰ ਤੇ ਜ਼ਿੰਦਗੀ ਜਿਉਂਦਾ ਹੈ। ਸੋ ਜਿਹੜੇ ਵੀਰ ਵੀ ਹੋਲੇ ਮਹੱਲੇ ਤੇ ਜਾਣਗੇ, ਜਿਹੜੇ ਟਰੈਕਟਰਾਂ ਤੇ ਜਾਣਗੇ, ਗੱਡੀਆਂ ਤੇ ਜਾਣਗੇ, ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਬਣ ਕੇ ਜਾਇਓ, ਉਹ ਰੂਪ ਧਾਰਨ ਕਰਕੇ ਜਾਇਓ, ਤਾਂ ਕਿ ਇਹ ਸਮਝੋ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹ ਸਭ ਕੁਝ ਦੁਬਾਰਾ ਤਿਆਰ ਕਰ ਰਹੇ ਨੇ। ਫੇਰ ਸਾਡਾ ਇਹ ਦਿਨਾਂ ਨੂੰ ਮਨਾਉਣਾ ਸਫਲ ਹੁੰਦਾ ਏ। ਹਰ ਇੱਕ ਚੀਜ਼ ਗੁਰੂ ਸਾਹਿਬਾਨ ਨੇ ਨਵੀਂ ਦਿੱਤੀ ਹੈ, ਭਾਵੇਂ ਕਿ ਉਹ ਸਰੋਵਰ ਹੋਣ, ਭਾਵੇਂ ਕਿ ਉਹ ਅਸੀਂ ਕਹਿ ਲਈਏ ਕਿ ਬਾਉਲੀਆਂ ਹੋਣ, ਭਾਵੇਂ ਕਿ ਰੀਤੀ ਰਿਵਾਜ ਹੋਣ, ਜ਼ਿੰਦਗੀ ਜਿਉਣ ਦਾ ਢੰਗ ਹੋਵੇ, ਤਿਉਹਾਰ ਹੋਣ। ਹੋਲੀ ਨੂੰ ਛੱਡ ਕੇ ਹੋਲੇ ਮਹੱਲੇ ਤੇ ਆਈਏ। ਰੰਗਾਂ ਦੀ ਹੋਲੀ ਨਹੀਂ ਖੇਡਣੀ, ਰੰਗ ਸਿਰਫ ਇੱਕੋ ਹੀ ਹੈ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ। ਲਾਲ ਰੰਗ ਪ੍ਰੇਮ ਦਾ ਰੰਗ ਵੀ ਸਾਨੂੰ ਲੱਗ ਜਾਏ, ਫੇਰ ਹੀ ਅਸੀਂ ਕਹਿ ਸਕਦੇ ਹਾਂ ਅਸੀਂ ਇਹਨਾਂ ਦਿਨਾਂ ਨੂੰ ਮਨਾ ਰਹੇ ਹਾਂ। ਤੇ ਹੋਲੇ ਮਹੱਲੇ ਦਾ ਅਰਥ ਵੀ ਇਹੋ ਹੀ ਹੈ ਕਿ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਵੀ ਗੁਰਬਾਣੀ ਨਾਲ ਜੋੜੋ, ਸਰੀਰਕ ਤੌਰ ਤੇ ਵੀ ਮਜ਼ਬੂਤ ਰੱਖੋ, ਤਾਂ ਕਿ ਅਸੀਂ ਉਸ ਗੁਰੂ ਸਾਹਿਬਾਨ ਦੇ ਪਾਏ ਹੋਏ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਅੱਗੇ ਲਿਜਾ ਸਕੀਏ, ਬੱਚਿਆਂ ਨੂੰ ਗੱਤਕੇ ਦੇ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ, ਤਾਂ ਹੀ ਸਾਨੂੰ ਆਪਣੇ ਇਤਿਹਾਸ ਨੂੰ ਅਸੀਂ ਜਿਉਂਦਾ ਰੱਖ ਸਕਦੇ ਹਾਂ। ਸੋ ਇਤਿਹਾਸ ਬਿਆਨ ਕਰਦਿਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ ਜੀ, ਮੈਨੂੰ ਮੁਆਫ ਕਰਨਾ। ਅੱਗੇ ਤੋਂ ਇਸੇ ਹੀ ਤਰ੍ਹਾਂ ਦੀਆਂ ਵੀਡੀਓਜ਼ ਦੇ ਨਾਲ ਜੁੜੇ ਰਹਿਣ ਦੇ ਲਈ, ਇਤਿਹਾਸ ਨੂੰ ਸੁਣਨ ਦੇ ਲਈ, ਜੇ ਹੁਣ ਤੱਕ ਜੁੜੇ ਹੋ ਧੰਨਵਾਦ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਇੰਸਟਾਗ੍ਰਾਮ ਤੇ ਮੈਨੂੰ ਫੋਲੋ ਨਹੀਂ ਕੀਤਾ ਤਾਂ ਮੈਂ ਆਈਡੀ ਮੈਂਸ਼ਨ ਕਰ ਦੇਵਾਂਗਾ। ਅਖੀਰ ਤੇ ਜੀ thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।